ਜਾਈ ਮੇਰੇ ਬਾਪਤੀਜੇ ਨੂੰ ਚੜਾ ਰਹੀ ਸੀ ਤੇ ਭਤੀਜਾ ਨਾਲ ਚਲੇ ਗਿਆ ਤੇ ਮੈਂ ਗੇਟ 'ਤੇ ਖੜੀ ਸੀ ਮੁੰਡੇ ਦੇ ਨਾਲ ਤੇ ਭਤੀਜੇ ਨੂੰ ਚੜਾ ਕੇ ਬਾਹਰ ਸੌਣ ਲੱਗੀ ਬੈਂਨ ਅੱਗੇ ਬੱਚਾ ਖੇਡ ਰਿਹਾ ਸੀ ਤਰ ਤੇ ਬੱਚੇ ਉਹ ਬੈਂਨ ਵਾਲੇ ਨੇ ਬੈਂਨ ਚਲਾਤੀ ਰੋਲਾ ਵੀ ਪਾਇਆ ਵੀ ਰੋਕ ਲੋ ਰੁਕ ਲੋ ਤੇ ਇਹਦੇ ਕਰਨਾ ਕੀ ਵੀ ਡੈਥ ਹੋ ਕਿੰਨੇ ਸਾਲ ਦਾ ਪਿੱਛੇ 3 ਸਾਲ ਦਾ ਕੀ ਨਾਮ ਹੈ ਸੁਖਵਿੰਦਰ ਕਿਹੜੇ ਪਿੰਡ ਦੇ ਖણેਵ ਕੀ ਹੋਇਆ ਅੱਜ ਕਰ ਸਕੀ ਮੇਰੇ ਪਰਜਾਈ ਮੇਰੇ ਪਤੀ ਜੀ ਨੂੰ ਚੜਾ ਰਹੀ ਸੀ ਤੇ ਭਤੀਜਾ ਨਾਲ ਚਲਿਆ ਗਿਆ ਤੇ ਮੈਂ ਗੇਟ 'ਚ ਖੜੀ ਸੀ ਮੁੰਡੇ ਦੇ ਨਾਲ ਤੇ ਭਤੀਜੇ ਨੂੰ ਚੜਾ ਕੇ ਬਾਹਰ ਸੌਣ ਲੱਗੀ ਬੈਂਚ ਅੱਗੇ ਬੱਚਾ ਖੇਡ ਰਿਹਾ ਸੀ ਇੱਧਰ ਤੇ ਬੱਚੇ ਉਹ ਬੈਂਚ ਵਾਲੇ ਨੇ ਬੈਂਚ ਚਲਾਤੀ ਰੌਲਾ ਵੀ ਪਾਇਆ ਵੀ ਰੋਕ ਲੋ ਰੋਕ ਲੋ ਰੋਕੀ ਨਹੀਂ ਤੇ ਇਹਦੇ ਕਰਨਾ ਕੇ ਵੀ ਡੈਥ ਹੋ ਗਈ ਕਿੰਨੇ ਸਾਲ ਦਾ ਬੱਚਾ 3 ਸਾਲ ਦਾ 3 ਸਾਲ ਬੱਚਾ ਪੜਦਾ ਸੀ ਜਾਂ ਮਤਲਬ ਖੇਡ ਰਿਹਾ ਨਹੀਂ 3 ਸਾਲ ਦਾ ਸੀ ਖੇਡ ਰਿਹਾ ਸੀ ਖੇਡ ਰਿਹਾ ਸੀ ਹਾਂਜੀ ਭਤੀਜੀ ਪੜਦੀ ਸੀ ਕਿਹੜੀ ਸਕੂਲ ਦੀ ਬੈਂਚ ਸੀ ਅੱਜ ਜੀ ਜੀਐਸ ਹੁਣ ਕਿਸ ਤਰ੍ਹਾਂ ਨਹੀਂ ਮਾਰਕਰ ਦਿੰਦੇ ਵੀਡੀਓ ਤੇ ਡਰਾਈਵਰ ਦੇ ਉੱਤੇ ਕਾਰਵਾਈ ਕਾਰਵਾਈ ਕਰੀ ਜਾਵੇ ਕਾਨੂੰਨੀ ਕਾਰਵਾਈ ਕਰੀ ਜਾਵੇ ਇਨਸਾਫ ਮਿਲੇ ਮੇਰੇ ਭਤੀਜੇ ਨੂੰ ਇਸ ਹੂਮਾ ਇਹਨਾ ਮੇਰਾ ਨਾਮ ਬਿੱਲੂ ਹੈ ਜੀ ਬਿੱਲੂ ਕੀ ਹਾਸਾ ਆਇਆ ਪਿੱਛੇ ਲੇਵਲ ਆਪਣੇ ਖਣੇਵਾੜ ਜੀ ਸਕੂਲ ਦੀ ਬੈਂਡ ਦੀ ਬੈਂਦੇ ਹੇਠਾਂ ਨੀਚੇ ਆ ਕੇ ਬੱਚਾ ਜੀ ਥੋੜਾ ਤੇ ਸਵੇਰੇ ਸਵੇਰੇ ਤੇ ਜੀ ਜੇ ਸਕੂਲ ਦੀ ਬੈਂਦੀ ਹੋ ਤੇ ਉਦੋਂ ਬਾਅਦ ਦੇ ਵਿੱਚ ਬਸ ਬੱਚੇ ਦੀ ਡੈਥ ਹੋ ਗਈ ਜੀ ਕੀ ਕਹਿਣਾ ਚਾਹੋਗੇ ਵੀ ਜਿਹੜੇ ਸਕੂਲ ਦੇ ਬੈਂਡ ਦੇ ਵਿੱਚ ਇਹ ਹਾਦਸਾ ਵਾਪਰਿਆ ਕੀ ਉਹਦੇ ਵਿੱਚ ਕਲੈਕਟਰ ਜਾਂ ਕੋਈ ਹੋਰ ਹੈਗੇ ਸੀਗੇ ਜਿੱਦਿ ਕਰ ਕਲੈਕਟਰ ਕੋਈ ਰੱਖਦੇ ਨਹੀਂ ਹੈਗੇ ਜਿੱਕਰ ਡਰਾਈਵਰ ਦੀ ਇਹਨਾਂ ਨੂੰ ਰੱਖਣਾ ਚਾਹੀਦਾ ਕੋਈ ਤੇਜ਼ ਵੀ ਬਹੁਤ ਵਾਹੁੰਦੀਆਂ ਨੇ ਜੀ ਬਸ ਵੈਨਾਂ ਬਹੁਤ ਤੇਜ਼ ਆਉਂਦੀਆਂ ਨੇ ਜੀ ਉਹਨਾਂ ਦੇਖਣੇ ਨੇ ਅੰਗਿਲੀ ਹੀ ਜੀ ਕਿਸ ਤਰ੍ਹਾਂ ਇਹ ਮੰਗ ਕਰਦੇ ਮੰਗ ਤਾਂ ਬਸ ਜਿਹੜੀ ਪਰਿਵਾਰ ਨੂੰ ਹੋਣੀ ਚਾਹੀਦੀ ਹੈ ਕੀ ਨਾਮ ਹੈ ਤੁਹਾਡਾ ਡਾਕਟਰ ਰਾਜਿੰਦਰ ਜਿੰਦਾ ਜੀ ਸਰ ਸਭ ਅੱਜ ਕੀ ਮਾਮਲਾ ਸਾਹਮਣੇ ਆਇਆ ਹੈ ਅੱਜ ਆਪਣੇ ਕੋਲੇ ਇੱਕ 3 ਸਾਲ ਦੇ ਬੱਚੇ ਦੀ ਐਕਸੀਡੈਂਟ ਹੋਣ ਕਰਕੇ ਮ੍ਰਿਤਕ ਹੋ ਗਈ ਜਿਸ ਕੀ ਰਤਨਾ ਦਾ ਬੱਚਾ ਸੀ 3 ਸਾਲ ਦਾ ਜਿਸ ਸਿਰ ਤੇ ਸੱਟ ਲੱਗਨ ਕਰਕੇ ਬੱਚੇ ਅਮ੍ਰਿਤਕ ਹਾਲਤ ਦਾ ਹਸਪਤਾਲ ਆਇਆ ਆਪਣੇ ਕੋਲੇ ਤੇ ਹੁਣ ਆਪਾਂ ਬੱਚੇ ਨੂੰ ਥਾਣੇ ਰੁੱਕਾ ਭੇਜਤਾ ਤੇ ਮੌਨਿਕ ਜਾਰੀ ਬੱਚੇ ਦੀ ਲਾਸ਼ ਟੈਸਟਮੈਂਟ ਲਈ ਸਰ ਹਾਸਾ ਕਿਸ ਤਰ੍ਹਾਂ ਹੋਇਆ ਦੱਸਿਆ ਉਹ ਇਹ ਸਕੂਲ ਵੈਨ ਦੇ ਵਿੱਚ ਵੱਜਨ ਕਰਕੇ ਦੱਸਿਆ ਜਾ ਰਿਹਾ ਬੱਚੇ ਦੀ ਸਰਕਾਰੀ ਹਸਪਤਾਲ ਦਾ ਕੀ ਜਾਣਕਾਰੀ ਪਰੋਪਰ ਜੀ ਹਾਂ ਜੀ ਸਾਨੂੰ ਅੱਜ ਹਸਪਤਾਲ ਸਰਕਾਰੀ ਹਸਪਤਾਲ ਚ ਮੈਸੇਜ ਆਇਆ ਸੀਗਾ ਕਿ 3 ਸਾਲ ਦਾ ਬੱਚਾ ਜਿਹੜਾ ਬਰਾਉ ਡੈਡ ਇਥੇ ਉਹਦੀ ਡੈਡ ਬੋਡੀ ਆਈ ਹੈ ਤੇ ਉਹਦੇ ਸੌਣ ਦੇ ਚ ਪਰਤਾ ਕੀਤੀ ਤੇ ਪਤਾ ਲੱਗਿਆ ਵੀ ਸਵੇਰੇ 8 ਵਜੇ ਅੱਜ ਗੁਰੂ ਗੋਬਿੰਦ ਸਿੰਘ ਇੰਟਰਨੈਸ਼ਨਲ ਸਕੂਲ ਹੈ ਜਲੌਰ ਉੱਥੋਂ ਸਕੂਲ ਦੇ ਬੱਚਾ ਸਕੂਲ ਦੇ ਬੱਚਾ ਲੈਣ ਲਈ ਪਿੰਡਾਂ 'ਚ ਬੱਸ ਆਉਂਦੀਆਂ ਨੇ ਪਿੰਡ ਖੰਡੇਵਾਦ ਬੱਸ ਆਈ ਸੀ ਬੱਚਾ ਲੈਣ ਲਈ ਤਾਂ ਤਰਵਿੰਦਰ ਗਿਰ ਦੇ ਇੱਕ ਬੇਟੀ ਹੈ ਉਹ ਉਹਨਾਂ ਨੇ ਚੜਾਤੀ ਇਹਦੀ ਮਤ ਅਤਰਿੰਦਰੀ ਪਤਨੀ ਗੁਰਮੀਤ ਕੌਰ ਨੇ ਤੇ ਉੱਥੇ ਉਹਦਾ ਬੇਟਾ ਗਲੀ 'ਚ ਖੇਡ ਰਿਆ ਸੀਗਾ 3 ਸਾਲ ਦਾ ਬੱਚਾ ਤੇ ਬੱਸ ਡਰਾਈਵਰ ਪੋਲਾ ਸਿੰਘ ਅੜਕਵਾ ਦਾ ਉਹਨੇ ਧਿਆਨ ਨਹੀਂ ਧਾਣ ਗਲੀ ਨਾਲ ਗੱਡੀ ਚਲਾ ਲਈ ਤੇ ਉਹ ਬੱਚੇ ਦੇ ਉੱਪਰ ਬੱਸ ਚੜ ਗਈ ਜਿਸ ਨਾਲ ਉਹਦੀ ਮੌਕੇ ਦੀ ਮੌਤ ਹੋ ਗਈ। ਸਰ ਉਹਨਾਂ ਕਿਸ ਤਰ੍ਹਾਂ ਦੀ ਕਾਰਵਾਈ ਕਰਕੇ ਬੱਚੇ ਦਾ ਰਿਪੋਰਟ ਕੀਤਾ ਤੇ ਕੀ ਧਾਰਾ ਲੱਗਦੀ ਹੈ? ਹਾਂਜੀ ਡੈੱਡ ਬੋਡੀ ਅਸੀਂ ਕੇਸ ਦਰਜ ਕਰ ਲਿਆ ਤੇ ਡਰਾਈਵਰ ਦੇ ਖਿਲਾਫ ਡੈੱਡ ਬੋਡੀ ਮੂਨਕ ਹੋ ਚਾਹਤੀ ਇਹਦੇ ਉੱਤੇ ਉਹਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ ਹੈ। ਕਾਨੂੰਨੀ ਇਹ ਧਾਰਾ 273 304 ਆਈਪੀਸੀ ਤਹਿਤ ਕੇਸ ਦਰਜ ਕੀਤਾ ਤੇ ਦੋਸ਼ੀ ਨੂੰ ਅਰੈਸਟ ਕਰਕੇ ਕਾਰਵਾਈ ਕਰ ਰਹੇ ਹਾਂ। ਸਰ ਜਿਹੜੀ ਸਕੂਲਾਂ ਬੈਨਾਂ ਦੇ ਵਿੱਚ ਕਮੀਆਂ ਪੇਸ਼ੀਆਂ ਹੋਣੀਆਂ ਹੈ ਜਾਂ ਉਸ ਨੂੰ ਲੈ ਕੇ ਕਿਸ ਤਰ੍ਹਾਂ ਦੀ ਜਿਹੜੀ ਰਾਏ ਤੇ ਸਕੂਲਾਂ ਵਾਸਤੇ ਸਪੈਸ਼ਲ ਗਾਈਡਲਾਈਨਸ ਇਨਸਟਰਕਸ਼ਨਸ ਸਰਕਾਰ ਦਾ ਰੋਲ ਹੈ ਕਿ ਇਹਨਾਂ ਦੇ ਵਿੱਚ ਕੀ ਕੀ ਚੀਜ਼ਾਂ ਹੋਣੀਆਂ ਜ਼ਰੂਰੀ ਨੇ ਤੇ ਉਹ ਵੀ ਅਸੀਂ ਵੈਰੀਫਾਈ ਕਰਾਂਗੇ ਵੀ ਇਹ ਜਿਹੜੀ ਸਕੂਲ ਬੈਨ ਸੀਗੀ ਇਹ ਇਹ ਜੋ ਇਨਸਟਰਕਸ਼ਨ ਨੂੰ ਫੋਲੋ ਕੀਤਾ ਜਾ ਰਿਹਾ ਸੀ ਜਾਂ ਨਹੀਂ ਤੇ ਉਹਦੇ ਮੁਤਾਬਕ ਜੇ ਕੋਈ ਕਮੀ ਪਾਏਗੀ ਤਾਂ ਸਕੂਲ ਪ੍ਰਬੰਧਕਾਂ ਦੇ ਖਿਲਾਫ ਵੀ ਜਾਂ ਜਿਹੜਾ ਵੀ ਜਾਂ ਡਰਾਈਵਰ ਦੇ ਖਿਲਾਫ ਵੀ ਜੋ ਵੀ ਐਕਸ਼ਨ ਲੈਣਾ ਹੋਊਗਾ ਉਹ ਐਸ ਪਰ ਰੂਲਸ ਐਸ ਪਰ ਐਕਟ ਕਰਕੇ ਕੀਤੀ ਜਾਵੇਗੀ